ਸਾਨੂੰ ਐਸਡੀਐਮ ਸਾਹਿਬ ਆਏ ਸੀ, ਸਾਨੂੰ ਕਹਿ ਗਏ ਵੀ ਜਿਹਨੇ ਜ਼ਮੀਨ ਦੇਣੀ ਆ ਉਹ ਐਪਲੀਕੇਸ਼ਨ ਦੇ ਜੋ। ਸਾਨੂੰ ਉਹਨਾਂ ਨੇ ਇਹ ਨਹੀਂ ਦੱਸਿਆ ਵੀ ਅਸਹਿਮਤੀ ਦੀ ਐਪਲੀਕੇਸ਼ਨ ਦੇਣੀ ਆ।
ਪਰ ਇਹ ਸਰਕਾਰ ਧੱਕਾ ਕਰ ਰਹੀ ਹੈ ਜੀ। ਇੱਕ ਪਾਸੇ ਤਾਂ ਕਹਿੰਦੇ ਆ ਤੁਸੀਂ ਆਪਣੀ ਮਰਜ਼ੀ ਨਾਲ ਦਿਓ ਜੀ, ਦੂਜੇ ਪਾਸੇ ਲਿਮਟਾਂ ਤੇ ਰਜਿਸਟਰੀਆਂ ਬੰਦ ਕਰਤੀਆਂ ਜੀ ਸਾਡੀਆਂ।
ਬਈ ਇੱਕ ਤੁਹਾਨੂੰ 1000 ਗਜ ਦਾ ਪਲਾਟ ਦਵਾਂਗੇ ਤੇ 200 ਗਜ ਦੀ 100 ਗਜ ਦੀ ਦੁਕਾਨ ਦਵਾਂਗੇ। ਇਹ ਬਹੁਤ ਵੱਡਾ ਧੋਖਾ ਵਾ ਕਿਸਾਨਾਂ ਦੇ ਨਾਲ। ਇਹ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕਰ ਰਹੀ ਆ, ਹਰ ਜਗ੍ਹਾ ਧੱਕਾ ਹੋ ਰਿਹਾ, ਕਿਸਾਨਾਂ ਦੀ ਲੁੱਟ ਹੋ ਰਹੀ ਆ। ਜਿੰਨੇ ਵੀ ਹਾਈਵੇ ਨਿਕਲੇ ਨੇ, ਸਰਕਾਰਾਂ ਨੂੰ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲ ਰਿਹਾ ਤੇ
ਸਾਡੇ ਪਿੰਡ ਜੋ 250 ਏਕੜ ਜ਼ਮੀਨ ਗਲਾਡਾ ਨੇ ਐਕਵਾਇਰ ਕਰਨੀ ਆ, ਉਹਦੇ ਸਿਲਸਿਲੇ 'ਚ ਅਸੀਂ ਅਸਹਿਮਤੀ ਪੱਤਰ ਦੇਣ ਆਏ ਹਾਂ ਜੀ। ਕੱਲ੍ਹ ਅਸੀਂ ਗਲਾਡਾ ਦਫ਼ਤਰ ਵੀ ਗਏ ਸੀ, ਉੱਥੇ ਵੀ ਸਹਿਮਤੀ ਪੱਤਰ ਦੇ ਕੇ ਆਏ ਹਾਂ, ਸਹਿਮਤੀ ਪੱਤਰ।
ਤੁਸੀਂ ਪਹਿਲਾਂ ਵੀ ਇਸ ਤੋਂ ਪਹਿਲਾਂ ਵਿਰੋਧ ਕਰ ਚੁੱਕੇ ਹੋ, ਮਤਾ ਵੀ ਪਾ ਚੁੱਕੇ ਹੋ, ਗਲਾਡਾ ਵੀ ਜਾ ਚੁੱਕੇ ਹੋ।
ਹਾਂਜੀ ਹਾਂ, ਹੁਣ ਸਰਕਾਰ ਸਾਨੂੰ ਤੰਗੇ ਕਰ ਰਹੀ ਹੈ ਇੱਕ ਕਿਸਮ ਦਾ ਜੀ। ਲਿਮਟਾਂ ਸਾਡੀਆਂ ਉਹ ਬੰਦ ਕਰਤੀਆਂ, ਰਜਿਸਟਰੀਆਂ 'ਤੇ ਰੋਕ ਲਾਤੀ, ਸਾਰਾ ਕੁਝ ਬੰਦ ਕਰਤਾ ਸਾਡਾ।
ਪਰ ਸਰਕਾਰ ਇੱਕ ਪਾਸੇ ਤਾਂ ਕਹਿ ਰਹੀ ਹੈ ਕਿ ਆਪਣੀ ਮਰਜ਼ੀ ਨਾਲ ਜ਼ਮੀਨ ਦੇਣੀ ਹੈ, ਨਹੀਂ ਤਾਂ ਧੱਕਾ ਨਹੀਂ ਕਰ।
ਸਾਨੂੰ ਪੁੱਛਿਆ ਨਹੀਂ, ਸਾਡਾ ਸਾਰਾ ਪਿੰਡ ਖੜਾ, ਕਿਸੇ ਨੂੰ ਪੁੱਛਿਆ ਹੋਵੇ ਦੱਸੋ ਵੀ ਜ਼ਮੀਨ ਦੇਣੀ ਆ। ਸਾਨੂੰ ਐਸਡੀਐਮ ਸਾਹਿਬ ਆਏ ਸੀ, ਸਾਨੂੰ ਕਹਿ ਗਏ ਵੀ ਜਿਹਨੇ ਜ਼ਮੀਨ ਦੇਣੀ ਆ ਉਹ ਐਪਲੀਕੇਸ਼ਨ ਦੇ ਜੋ। ਸਾਨੂੰ ਉਹਨਾਂ ਨੇ ਇਹ ਨਹੀਂ ਦੱਸਿਆ ਵੀ ਅਸਹਿਮਤੀ ਦੀ ਐਪਲੀਕੇਸ਼ਨ ਦੇਣੀ ਆ। ਉਹ ਤਾਂ ਸਾਨੂੰ ਥੋੜ੍ਹਾ ਦਿਨ ਪਹਿਲਾਂ ਪਤਾ ਲੱਗਾ ਵੀ 15 ਦਿਨ ਦਿੱਤੇ ਨੇ, ਅੱਜ 14ਵਾਂ ਦਿਨ ਆ, ਅਸੀਂ ਕੱਲ੍ਹ ਦੇ ਕੇ ਆਏ ਆ ਜੀ।
ਅੱਜ ਉਹਦੀ ਮੰਗ ਪੱਤਰ ਦੇਣ ਆਏ ਹੋ, ਇਹਦੇ ਵਿੱਚ ਕੀ
ਅਸਹਿਮਤੀ ਪੱਤਰ ਦੇਣ ਆਇਆ ਜੀ। ਹਾਂਜੀ, ਇਤਰਾਜ਼ ਦੇਣ ਆਇਆ ਵੀ ਅਸੀਂ ਜ਼ਮੀਨਾਂ ਨਹੀਂ ਦੇਣੀਆਂ ਜੀ।
ਠੀਕ, ਇਹ ਤੋਂ ਬਾਅਦ ਕੋਈ ਰਣਨੀਤੀ ਤੁਹਾਡੀ ਅਗਲੀ?
ਰਣਨੀਤੀ ਹੁਣ ਇਹੀ ਆ ਵੀ ਅਸੀਂ ਧਰਨਾ ਲਾਵਾਂਗੇ, ਸੜਕਾਂ ਜਾਮ ਕਰਾਂਗੇ, ਜੋ ਸਾਤੋਂ ਹੋਇਆ ਉਹ ਕਰਾਂਗੇ ਜੀ।
ਅਸੀਂ ਜੀ ਜੋ ਗਲਾਡਾ ਕੰਨੀਓਂ 250 ਏਕੜ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ ਪਿੰਡ ਬਾਲਿਓਂ ਦੀ, ਉਹਦੇ ਵਿਰੋਧ ਵਿੱਚ ਸਾਡਾ ਸਾਰਾ ਪਿੰਡ ਇਕੱਤਰ ਹੋ ਕੇ ਇੱਥੇ ਆਇਆ ਜੀ ਵੀ ਅਸੀਂ ਜ਼ਮੀਨ ਨਹੀਂ ਦੇਣੀ ਕਿਸੇ ਵੀ ਹਾਲਤ ਦੇ ਵਿੱਚ ਜੀ।
ਇਹ ਪਹਿਲਾਂ ਵੀ ਵਿਰੋਧ ਕਰ ਚੁੱਕੇ ਹੋ, ਅੱਜ ਤੁਸੀਂ ਫਿਰ ਪਹੁੰਚੇ ਹੋ। ਇਸ ਤੋਂ ਇਲਾਵਾ ਤੁਸੀਂ ਕਿਸੇ ਹੋਰ ਹੀ ਮੰਗ ਪੱਤਰ ਦਿੱਤਾ ਪਹਿਲਾਂ?
ਹਾਂਜੀ, ਅਸੀਂ ਪਹਿਲਾਂ ਕੱਲ੍ਹ ਗਲਾਡਾ ਦਫ਼ਤਰ ਦੇ ਕੇ ਆਏ ਜੀ ਮੰਗ ਪੱਤਰ। ਪਹਿਲਾਂ ਪਿੰਡ ਦੇ ਵਿੱਚ ਗ੍ਰਾਮ ਸਭਾ ਇਕੱਠੀ ਕਰਕੇ ਜੀ ਸਾਰਿਆਂ ਨੇ ਮਤਾ ਪਾਇਆ ਵੀ ਅਸੀਂ ਨਹੀਂ ਦੇਣੀ ਜੀ। ਪਰ ਇਹ ਸਰਕਾਰ ਧੱਕਾ ਕਰ ਰਹੀ ਹੈ ਜੀ। ਇੱਕ ਪਾਸੇ ਤਾਂ ਕਹਿੰਦੇ ਆ ਤੁਸੀਂ ਆਪਣੀ ਮਰਜ਼ੀ ਨਾਲ ਦਿਓ ਜੀ, ਦੂਜੇ ਪਾਸੇ ਲਿਮਟਾਂ ਤੇ ਰਜਿਸਟਰੀਆਂ ਬੰਦ ਕਰਤੀਆਂ ਜੀ ਸਾਡੀਆਂ। ਇਹ ਧੱਕਾ ਹੋ ਰਿਹਾ ਜੀ ਸਾਡੇ ਨਾਲ।
ਰਜਿਸਟਰੀਆਂ ਦਾ ਬੰਦ ਕਰਨ ਦਾ ਤੁਹਾਨੂੰ ਕੀ ਲੱਗਦਾ ਕਿਉਂ ਬੰਦ ਕੀਤਾ ਗਿਆ?
ਵੀ ਕਿਸਾਨ ਕਿਤੇ ਗਾਹਾਂ ਨਾ ਵੇਚ ਸਕਣ ਜੀ, ਵੀ ਇਹਨਾਂ ਨੂੰ ਖੱਜਲ ਖੁਆਰ ਕਰੀਏ, ਮਜਬੂਰ ਕਰਕੇ ਜ਼ਮੀਨ ਆਪਣੀ ਦੇ ਦੇਣ ਜੀ।
ਹੁਣ ਤੁਹਾਡੀ ਅਗਲੀ ਰਣਨੀਤੀ ਕੀ ਹੈ?
ਅਸੀਂ ਕੁਝ ਵੀ ਹੋ ਜਾਵੇ, ਚਾਹੇ ਸਾਨੂੰ ਪੱਕਾ ਮੋਰਚਾ ਲਾਉਣਾ ਪਵੇ, ਕੁਝ ਕਰਨਾ ਪਵੇ ਜੀ, ਪਰ ਅਸੀਂ ਜ਼ਮੀਨ ਨਹੀਂ ਦੇਣੀ। ਸਾਡਾ ਸਾਰਾ ਪਿੰਡ ਇਕਜੁੱਟ ਆ ਜੀ।
ਵੀਰ ਜੀ ਦੇਖੋ, ਇਹ ਇਹਨਾਂ ਦਾ ਅਧਿਕਾਰ ਆ, ਪਰ ਇਹ ਜਿਹੜੀ ਗੌਰਮੈਂਟ ਵੱਲੋਂ ਵੀ ਹਦਾਇਤ ਦਿੱਤੀ ਹੈ ਪਹਿਲਾਂ ਵੀ ਜੇ ਕੋਈ ਦੇਣੀ ਚਾਹੁੰਦਾ ਜ਼ਮੀਨ ਉਹ ਦੇਵੇ, ਜਿਹਨੇ ਨਹੀਂ ਦੇਣੀ ਚਾਹੁੰਦਾ ਉਹ ਵਿਰੋਧ ਕਰ ਸਕਦਾ ਆਪਣਾ, ਮਤਲਬ ਜੋ ਨਹੀਂ ਦੇਣੀ ਨਾ ਦੇਣੀ ਚਾਹੁੰਦਾ।
ਮਤਲਬ ਕੋਈ ਧੱਕਾ ਨਹੀਂ ਹੋਊਗਾ ਸਰਕਾਰ ਵੱਲੋਂ?
ਨਹੀਂ, ਧੱਕਾ ਦੇ ਹੋਣ ਦੇ ਚਾਂਸ ਕੋਈ ਨਹੀਂ। ਮੈਂ ਸਵੇਰੇ ਸਾਜਰੇ ਐਮਐਲਏ ਸਾਹਿਬ ਨੂੰ ਮਿਲ ਕੇ ਆਇਆ, ਕਹਿੰਦਾ ਉਹ ਨੇ ਵੀ ਇਹੀ ਕਿਹਾ, ਕਹਿੰਦੇ ਵੀ ਇਹ ਆਪਣਾ ਵਿਰੋਧ ਕਰਨ ਵੀ ਹਾਂ ਵੀ ਅਸੀਂ ਨਹੀਂ ਦੇਣੀ, ਵੀ ਨਹੀਂ ਨਹੀਂ ਇਹ ਕੰਮ ਹੋਊਗਾ ਜੀ। ਠੀਕ ਹੈ ਜੀ, ਹਾਂ, ਅਸੀਂ ਇਹਨਾਂ ਦੇ ਨਾਲ ਆ, ਮੈਂ ਪਿੰਡ ਦੇ ਨਾਲ ਆ ਜੀ। ਮੈਨੂੰ ਜਿਹੜਾ ਕੁਛ ਵੀ ਕਰਨਾ ਪਵੇ ਕਰੂਗਾ ਜੀ ਮੈਂ। ਅੱਛਾ ਜੀ, ਹਾਂ ਹਾਂ, ਠੀਕ ਹੈ ਜੀ।
ਕੀ ਨਾਮ ਹੈ ਤੁਹਾਡਾ?
ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਕਾਦੀਆਂ, ਲੁਧਿਆਣਾ।
ਐਸਡੀਐਮ ਦਫ਼ਤਰ ਪਹੁੰਚੇ ਹੋ ਅੱਜ, ਕੀ ਮਾਮਲਾ?
ਇਹ ਜੋ ਇੱਕ ਸਰਕਾਰ ਨੇ ਨਾਦਰਸ਼ਾਹੀ ਫਰਮਾਨ ਜਾਰੀ ਕੀਤਾ ਵਾ ਬਈ ਲੁਧਿਆਣੇ ਜ਼ਿਲ੍ਹੇ ਦੀ 24,013 ਏਕੜ ਜ਼ਮੀਨ ਰਿਕਵਾਇਰ ਕਰਨ ਲੱਗੇ ਨੇ, ਜਿਹਦੇ ਵਿੱਚ ਸਾਡੇ ਹਲਕੇ ਪਿੰਡ ਬਾਲਿਓਂ ਬਲਾਕ ਸਮਰਾਲੇ ਦੇ 250 ਏਕੜ ਜ਼ਮੀਨ ਰਿਕਵਾਇਰ ਕੀਤੀ ਜਾ ਰਹੀ ਆ। ਲੋਕਾਂ ਦੇ ਵਿੱਚ, ਕਿਸਾਨਾਂ ਦੇ ਵਿੱਚ ਭਾਰੀ ਰੋਸ ਆ, ਜੋ ਇਹਨਾਂ ਦੀ ਸਰਕਾਰ ਦੀ ਨੀਤੀ ਆ ਬਈ ਇੱਕ ਤੁਹਾਨੂੰ 1000 ਗਜ ਦਾ ਪਲਾਟ ਦੇਵਾਂਗੇ ਤੇ 200 ਗਜ ਦੀ 100 ਗਜ ਦੀ ਦੁਕਾਨ ਦੇਵਾਂਗੇ। ਇਹ ਬਹੁਤ ਵੱਡਾ ਧੋਖਾ ਵਾ ਕਿਸਾਨਾਂ ਦੇ ਨਾਲ, ਜਿਹਦਾ ਅਸੀਂ ਕੀ ਸਾਰੀ ਜਥੇਬੰਦੀਆਂ SKM ਵੱਲੋਂ, ਪੂਰੀਆਂ ਰਾਜਨੀਤਿਕ ਪਾਰਟੀਆਂ ਵੱਲੋਂ ਵਿਰੋਧ ਆ ਤੇ ਇਹਦੇ ਖਿਲਾਫ ਇੱਕ ਵੱਡਾ ਅੰਦੋਲਨ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਸ਼ੁਰੂ ਹੋਣ ਵਾਲਾ ਵਾ, ਕਿਉਂਕਿ ਜਿਹੜੀ ਸਰਕਾਰ ਆ ਇਹ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕਰ ਰਹੀ ਆ। ਹਰ ਜਗ੍ਹਾ ਧੱਕਾ ਹੋ ਰਿਹਾ, ਕਿਸਾਨਾਂ ਦੀ ਲੁੱਟ ਹੋ ਰਹੀ ਆ। ਜਿੰਨੇ ਵੀ ਹਾਈਵੇ ਨਿਕਲੇ ਨੇ, ਸਰਕਾਰਾਂ ਨੂੰ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲ ਰਿਹਾ ਤੇ ਧੱਕੇ ਦੇ ਨਾਲ ਉਹਨਾਂ ਦੀ ਕੁੱਟਮਾਰ ਕੀਤੀ ਜਾ ਰਹੀ ਆ। ਇਹੋ ਜਿਹਾ ਮੈਂ 70 ਸਾਲਾਂ ਦੇ ਵਿੱਚ ਸਰਕਾਰ ਕੋਈ ਵੀ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ, ਜਿਹੜਾ ਕਿਸਾਨ ਦੀ ਜ਼ਮੀਨ ਆ ਉਹਦਾ ਮੁਆਵਜ਼ਾ ਲਏ ਬਿਨਾਂ ਜਿਹੜੇ ਕਬਜ਼ੇ ਦਵਾ ਰਹੀ ਆ ਸਰਕਾਰ।
ਪਰ ਸਰਕਾਰ ਇੱਕ ਪਾਸੇ ਇਹ ਕਹਿ ਰਹੀ ਹੈ ਕਿ ਜਿਹੜਾ ਜ਼ਮੀਨ ਨਹੀਂ ਦੇਣਾ ਚਾਹੁੰਦਾ ਉਹ ਇਤਰਾਜ਼ ਕਰ ਸਕਦਾ, ਉਹਦਾ ਧੱਕਾ ਨਹੀਂ ਹੋਵੇਗਾ।
ਦੇਖੋ ਜੀ, ਅਸੀਂ ਇਤਰਾਜ਼ ਕੱਲ੍ਹ ਗਲਾਡਾ ਦਫ਼ਤਰ ਵੀ ਗਏ ਆ, ਅੱਜ ਪੂਰਾ ਪਿੰਡ ਇੱਥੇ ਪਹੁੰਚਿਆ ਹੋਇਆ। ਅਸੀਂ ਆਪਣੇ ਵੱਲੋਂ ਲਿਖਤੀ ਪੂਰਾ ਕਰਾਂਗੇ, ਇਹਦੇ ਖਿਲਾਫ ਅਸੀਂ ਲੜਾਂਗੇ ਵੀ, ਜਦ ਤੱਕ ਸਾਡੇ ਸਵਾਸ ਨੇ ਅਸੀਂ ਇਸ ਧੱਕੇ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਾਂਗੇ।